ਜੀ ਦਾ, ਰੈਂਬੋ ਸਿੱਧੂ ਜੀ ਉਹਨਾਂ ਦਾ, ਸਾਰੇ ਵੀਰਾਂ ਦਾ, ਸਮੁੱਚੀ ਯੰਗ ਕਬੱਡੀ ਕਲੱਬ ਦਾ, ਸੁਖਪਾਲ ਡੁਲਕੂ ਜੀ ਉਹਨਾਂ ਦਾ ਧੰਨਵਾਦ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਬੰਨੀ ਸਮਾਣੇ ਵਾਲਾ, ਇਹਦਾ ਵੀ ਅੱਜ ਮਾਨ ਸਨਮਾਨ ਕੀਤਾ ਜਾਣਾ ਹੈ। ਆਹ ਦਲਜਿੰਦਰ ਮੁਠੱਡਿਆਂ ਵਾਲਾ ਆ ਕੋਸ਼ਿਸ਼ ਕਰਦਾ ਬੀਪੇ ਦਾ ਪੁੱਤਰ ਡੱਕ ਲੈਣ ਦੀ। ਆ ਮੇਰੀ ਸਾ ਕਮਾਲ ਹੋਈ ਪਈ। ਆ ਗੱਭਰੂ ਚੋਟੀ ਦੇ ਰਾਜਾ ਬਾਲ ਤੇ ਤੀਰਥ ਦੀਪਾ ਹੜਾ, ਛੱਡੋ ਨਸ਼ਿਆਂ ਨੂੰ, ਕਾਹਦਾ ਜ਼ਿੰਦਗੀ ਨਾਲ ਸ਼ਰੀਕਾ।
ਇੱਕ ਮਿੰਟ, ਮੇਰੀ ਬੇਨਤੀ ਹੈ ਜੀ, ਪ੍ਰਬੰਧਕ ਕਮੇਟੀ ਵੱਲੋਂ ਹੁਕਮ ਆ, ਕੋਈ ਵੀਰ ਮਾਇਆ ਲਾਉਣ ਨਾ ਆਵੇ, ਉਹ ਕਹਿੰਦੇ ਪਲੀਜ਼ ਕਮੈਂਟਰੀ ਕਰੋ, ਇਹ ਹੱਥ ਬੰਨ ਕੇ ਬੇਨਤੀ ਆ। ਇਧਰ ਅਗਲੀ ਰੇਡ ਆ ਸਮਾਣੇ ਵਾਲਾ ਇੰਦਰਜੀਤ ਸਿੰਘ ਬੰਨੀ ਇਸ ਵੇਲੇ ਬੋਲਿਆ ਹੋਇਆ ਧਾਵਾ ਸੀਚੇ ਵਾਲੀਆ ਕਾਲੇ ਸੰਘੇ ਵਾਲਾ, ਪਰ ਵੇਖੀਏ ਨੌਜਵਾਨ ਕੌਣ ਕੌਣ ਜੱਫਿਆਂ ਦੀ ਮਸ਼ੀਨ ਇਹ ਕਾਲੇ।
ਪੱਚੀ venue Edmonton Expo Centre Arena ਦੇ ਵਿੱਚ ਹੋਵੇਗਾ ਤੇ ਕਹਿੰਦੇ ਵੀ ਦਸ ਪਰਸੈਂਟ ਇਸ ਸ਼ੋਅ ਦੇ ਵਿੱਚੋਂ ਜਿਹੜਾ ਵੀ ਪ੍ਰੋਫਿਟ ਹੋਵੇਗਾ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਦਿੱਤਾ ਜਾਵੇਗਾ। ਜਿੱਦਾਂ ਬੱਬੂ ਮਾਨ ਉਹਨਾਂ ਨੇ ਪਹਿਲਾਂ ਵੀ ਐਲਾਨ ਕੀਤਾ ਵੀ ਵਿਨੀਪੈਗ ਵਾਲੇ ਸ਼ੋਅ ਦਾ ਜਿਹੜਾ ਪ੍ਰੋਫਿਟ ਹੈ, ਉਹ ਵੀ ਕਹਿੰਦੇ ਹੜ੍ਹ ਪ੍ਰਭਾਵਿਤ ਲਈ। ਉਹ ਜੁੜੀਆਂ ਕਬੱਡੀ ਨਾਲ, ਮਾੜਾ ਸਮਾਂ ਨਾ ਆਵੇ, ਕਰੋ ਦੁਆਵਾਂ, ਉਹ ਦੁਆਵਾਂ ਸੱਚੀਆਂ, ਦੁਆਵਾਂ ਸੱਚੀਆਂ। ਬੰਨੀ ਸਮਾਣੇ ਵਾਲੇ ਦੀ ਕਬੱਡੀ ਤੇ ਸਾਲ ਦੇ ਵਿੱਚ ਵੱਡੇ ਬਾਈ ਪਹੁੰਚ ਗਿਆ। ਆਓ ਦੇਖਿਓ ਬੰਨੀ ਸਮਾਣੇ ਵਾਲਾ ਪਾਲਵੋ ਪਰ ਜੀ ਤੱਕਿਓ ਬਾਜਵਾ ਸਾਹਿਬ, ਨੌਜਵਾਨ ਕਬੱਡੀ ਪਾ ਰਿਹਾ, ਐਨ ਠਾਠਾ ਮਾਰਦਾ ਇਕੱਠ। ਮੌਸਮ ਵੀ ਠੀਕ ਹੈ ਖੇਡ ਕਬੱਡੀ ਲਈ। ਆ ਨੌਜਵਾਨ ਸੀਚੇਵਾਲ ਪਿੰਡ ਦਾ ਪਿੰਦੂ ਹੈ। ਵਾਹਿਗੁਰੂ ਨਹੀਂ ਪਹੁੰਚਿਆ ਸਰ, ਪਰ ਵੱਡੀ ਗੱਡੀ ਨਾਲ ਮਾਨ।
ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਤੇਰੇ ਬਿੰਦਿਆਂ ਬਿੰਦਿਆਂ ਦੌਰ ਬਦਲਦਾ ਗੱਭਰੂ ਨੇ, ਫਾਇਦਾ ਕੀ ਹੈ ਵਕਤ ਬੋਲ ਕੇ ਗਾਲੇ ਦਾ। ਅਗਲੀ ਕਬੱਡੀ ਤੇ ਕਰਦਾ ਵਾਹਿਗੁਰੂ ਦਾ ਵੀਰ ਟਰਾਈ, ਇਹ ਹੈ ਸੀਚੇ ਵਾਲੀ ਹੈ। ਪਿੰਦੂ ਇਸ ਸਮੇਂ ਟਰਾਈ ਕਰ ਰਿਹਾ ਹੈ ਡੱਕਣ ਦੀ, ਰੱਖਣ ਦੀ, ਪਰ ਇੰਦਰਜੀਤ ਸਿੰਘ ਬੰਨੀ ਸਮਾਣੇ ਵਾਲਾ।
ਦੋ ਸੌ ਡਾਲਰ ਪਿਰਤੇ ਬਾਈ, ਦੋ ਸੌ ਡਾਲਰ ਅਲਬਰਟਾ ਪੰਜਾਬੀ ਸਪੋਰਟਸ ਕਬੱਡੀ ਕਲੱਬ ਲਈ ਰਾਜਪੂਤ ਦਾ ਹਰ ਜੱਫਾ ਜਿਹੜਾ ਦੋ ਸੌ ਡਾਲਰ ਦਾ ਆ ਵੀ ਦੋ ਸੌ ਡਾਲਰ ਜਿਹੜਾ ਪਾਲ ਭਾਜੀ ਜੋੜ ਦਿਓ।
ਵੀ ਕਰੋ ਯਾਰਾ।
ਕਿ ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮਟਕ ਦੇ ਨਾਲ। ਸਬਰ ਸਿਦਕ ਤੋਂ ਡੋਲੀ ਨਾ ਤੂੰ ਪੁੱਤ ਪੰਜਾਬ ਦੇ ਆ।
ਕਰ ਕਰ ਕਹਿ ਕੇ ਫੁੱਲ ਤੇਰੀ ਫੁੱਲ ਗੁਲਾਬ ਦੇ ਆ, ਮਿੱਟੀ ਚੁੱਕ ਮੱਥੇ ਲਾਵਣਗੇ ਲੋਕੀ ਤੇਰੇ ਰਾਮਾਂ ਦੀ, ਪੁੱਤ ਬਹਾਦਰ ਕੁੱਕ ਸਫਲ ਕਰ ਜਾਂਦੇ ਮਾਵਾਂ ਦੀ। ਲਓ ਖੇਡ ਮੈਦਾਨ ਦੇ ਵਿੱਚ ਡੱਗੋ ਰਮਾਣੇ ਵਾਲਾ ਸ਼ਰਨ ਹੈ ਤੇ ਇੰਦਰਜੀਤ ਸਿੰਘ ਬੰਨੀ ਸਮਾਣੇ ਵਾਲਾ ਹੈ। ਪੁਆਇੰਟ ਆਪਣੀ ਟੀਮ ਵਾਲੀ ਆ, ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਇੰਦਰਜੀਤ ਸਿੰਘ।
ਲੈ ਵੀ ਕਾਲਿਆ, ਉਧਰ ਅਲਬਰਟਾ ਪੰਜਾਬੀ ਸਪੋਰਟਸ ਵਾਲੇ ਨੇ ਐਲਾਨ ਕਰ ਦਿੱਤਾ ਹੈ, ਜਿੰਨੇ ਵੀ ਲਹਿੰਦੇ ਪੰਜਾਬ ਦੇ ਅਲਬਰਟਾ ਪੰਜਾਬੀ ਸਪੋਰਟਸ ਕਲੱਬ ਦੇ ਅਹੁਦੇਦਾਰ ਹੈ ਵੀ ਅਬੈਦੁੱਲਾ ਰਾਜਪੂਤ ਜਿੰਨੇ ਵੀ ਜੱਫੇ ਲਾਵੇਗਾ, ਪਹਿਲੇ ਹਾਫ 'ਚ ਸੌ ਡਾਲਰ ਤੇ ਦੂਜੇ ਹਫ਼ਤੇ ਦੂਜੇ ਹਾਫ ਤੇ ਪਰ ਜੱਫੇ ਦਾ ਦੋ ਸੌ ਡਾਲਰ ਦਿੱਤਾ ਜਾਂਦਾ ਹੈ। ਲੈ ਵੀ ਰਾਜਪੂਤਾ, ਇਧਰ ਲਹਿੰਦੇ ਪੰਜਾਬ ਵਾਲੇ ਤੇਰਾ।